ਹਰ ਰੋਜ਼ ਛੋਟੀਆਂ ਬੱਚੀਆਂ ਨਾਲ ਹੋ ਰਹੀਆਂ ਬਲਾਤਕਾਰ ਦੀਆਂ ਘਟਨਾਵਾਂ Punjab ਨੂੰ ਸ਼ਰਮਸਾਰ ਕਰ ਰਹੀਆਂ ਨੇ। ਪਟਿਆਲਾ 'ਚ ਇੱਕ 2 ਸਾਲ ਦੀ ਬੱਚੀ ਨਾਲ 14 ਸਾਲ ਦੇ ਲੜਕੇ ਵੱਲੋਂ ਬਲਾਤਕਾਰ ਕਰਨ ਦੀ ਘਟਨਾ ਸਾਹਮਣੇ ਆਈ ਹੈ। ਬੱਚੀ ਦੀ ਮਾਂ ਦੇ ਬਿਆਨਾਂ ਦੇ ਆਧਾਰ ਤੇ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਹੈ। ਬੱਚੀ ਦੀ ਮਾਂ ਮੁਤਾਬਕ ਉਸ ਦੀ 2 ਸਾਲ ਦੀ ਲੜਕੀ ਨੂੰ ਗੁਆਂਢ ਵਿੱਚ ਰਹਿੰਦੇ 14 ਸਾਲ ਲੜਕੇ ਨੇ ਟੀ.ਵੀ ਵੇਖਣ ਦੇ ਬਹਾਨੇ ਆਪਣੇ ਘਰ ਬੁਲਾਇਆ ਸੀ, ਜਿੱਥੇ ਉਸਨੇ ਬੱਚੀ ਨੂੰ ਆਪਣੀ ਗੰਦੀ ਨੀਅਤ ਦਾ ਸ਼ਿਕਾਰ ਬਣਾਇਆ।
वो रेप कर रहा था मेरी कुड़ी का। 14 साल का मुंडा था, उसका नाम अमरजीत।
अच्छा, मतलब लड़की क्या मतलब आपके पास सो रही थी या खेल रही थी क्या?
मेरे पास सो रही थी, उसने अपनी बहन से बुलवाया।
तो क्या बोला, कहाँ लेके जा रही हैं?
दुकान टी.वी दिखाने के लिए बहाने से बुलवाया, ले गया और फिर उसको
तो आपने पुलिस को इन्फॉर्मेशन दे दी, बता दी पुलिस को, बता दी आपने?
हाँ, पुलिस को भी बता दिया।
ਪੁਲਿਸ ਨੇ ਲੜਕੀ ਦੇ ਮਾਂ ਦੇ ਬਿਆਨਾਂ ਦੇ ਆਧਾਰ ਤੇ ਦੋਸ਼ੀ ਲੜਕੇ ਖਿਲਾਫ ਮਾਮਲਾ ਦਰਜ ਕਰ ਲਿਆ। ਨਾਲ ਹੀ ਪੁਲਿਸ ਇਹ ਵੀ ਕਹਿ ਰਹੀ ਹੈ ਕਿ ਲੜਕੀ ਦੇ ਨਾਲ ਬਲਾਤਕਾਰ ਨਹੀਂ ਹੋਇਆ। ਪੁਲਿਸ ਮੁਤਾਬਕ ਲੜਕਾ 7ਵੀਂ ਕਲਾਸ ਵਿੱਚ ਪੜ੍ਹਦਾ ਹੈ ਅਤੇ ਉਸ ਦੀ ਭਾਲ ਕੀਤੀ ਜਾ ਰਹੀ ਹੈ।
ਮੇਰੀ ਲੜਕੀ ਹੈ ਜਿਹੜੀ, ਉਹ ਅਸੀਂ ਮਤਲਬ ਮੇਰੇ ਨਾਲ ਦੂਜੇ ਬੱਚਿਆਂ ਦੇ ਵਿਹੜੇ 'ਚ ਖੇਡ ਰਹੇ ਸੀਗੇ। ਇਹ ਜਿਹੜਾ ਲੜਕਾ ਹੈ, ਇਹ ਕਰੀਬ ਇਹਦੀ ਉਮਰ 14 ਸਾਲ ਹੈ। ਇਹ ਉੱਥੋਂ ਲੜਕੀ ਅਨੁਸ਼ਕਾ ਨੂੰ ਖਿਡਾਉਣ ਦੇ ਬਹਾਨੇ ਆਪਣੇ ਕਮਰੇ 'ਚ ਲੈ ਗਿਆ। ਕਮਰੇ 'ਚ ਲਿਜਾਣ ਤੋਂ ਬਾਅਦ 15-20 ਮਿੰਟ ਬਾਅਦ ਇਹਨੂੰ ਆਪਣੀ ਲੜਕੀ ਦੀਆਂ ਚੀਕਾਂ ਦੀ ਆਵਾਜ਼ ਆਈ ਹੈ। ਜਦੋਂ ਬਾਹਰ ਆ ਕੇ ਦੇਖਿਆ ਤਾਂ ਜਿਹੜੀ ਚੀਕਾਂ ਦੀ ਆਵਾਜ਼ ਸੀਗੀ, ਇਹ ਲੜਕੇ ਜਿਹੜਾ ਅਮਰਜੀਤ ਆ, ਜਿਹੜਾ ਲੜਕੀ ਨੂੰ ਲੈ ਗਿਆ ਸੀਗਾ, ਇਹਦੇ ਕਮਰੇ 'ਚੋਂ ਆ ਰਹੀ ਸੀ। ਤਾਂ ਜਦੋਂ ਉਹਦੀ ਮਾਂ ਨੇ ਜਾ ਕੇ ਕਮਰੇ 'ਚ ਦੇਖਿਆ ਤਾਂ ਲੜਕਾ ਜਿਹੜਾ ਹੈਗਾ ਇਹ ਲੜਕੀ ਨਾਲ ਰੇਪ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ, ਜਿਹਨੇ ਮੌਕੇ 'ਤੇ ਰੌਲਾ ਪਾਇਆ ਤਾਂ ਲੜਕਾ ਜਿਹੜਾ ਅਮਰਜੀਤ ਹੈ, ਉਮਰ 14 ਸਾਲ, ਇਹ ਮੌਕੇ ਤੋਂ ਭੱਜ ਗਿਆ।
ਬਹਰਹਾਲ ਪੁਲਿਸ ਨੇ ਦੋਸ਼ੀ ਲੜਕੇ ਨੂੰ ਫੜਨ ਲਈ ਛਾਪੇਮਾਰੀ ਸ਼ੁਰੂ ਕਰ ਦਿੱਤੀ ਹੈ, ਪਰ Punjab ਵਿੱਚ ਛੋਟੀਆਂ ਬੱਚੀਆਂ ਨਾਲ ਹੁੰਦੀਆਂ ਬਲਾਤਕਾਰ ਦੀਆਂ ਵਾਰਦਾਤਾਂ ਇੱਕ ਗੰਭੀਰ ਵਿਸ਼ਾ ਨੇ। ਪਟਿਆਲਾ ਤੋਂ ਰਾਓ ਵਿਰੇਂਦਰ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਕੈਨੇਡਾ ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਤੰਬਰ 2019 ਸੈਸ਼ਨ ਲਈ ਆਪਣਾ ਦਾਖਲਾ ਕਰਾਓ। ਤੁਸੀਂ ਕਾਲ ਕਰ ਸਕਦੇ ਹੋ 92563 92563 ਤੇ।